ਪਰ ਇੱਕ ਦੀਵਾ ਉਹ ਵੀ ਜਗਾਓ ਜਿਹੜਾ ਜ਼ਿੰਦਗੀ ਨੂੰ ਰੋਸ਼ਨ ਕਰੇ। ਗੁਰੂ ਸਾਹਿਬ ਕਹਿੰਦੇ ਜੀ, ਇਹ ਮੇਰੀ ਨਹੀਂ ਸੋਚ ਗੁਰਮੁਖੋ, ਇਹ ਸਿਆਣੀਆਂ ਗੱਲਾਂ ਮੇਰੀਆਂ ਨਹੀਂ ਹਨ, ਇਹ ਗੁਰੂ ਸਾਹਿਬ ਦੀਆਂ ਨੇ, ਜਿਹੜੇ ਕਹਿੰਦੇ ਆਓ ਇੱਕ ਦੀਵਾ ਜਗਾਈਏ, ਸਤਿਗੁਰ ਸ਼ਬਦ ਉਜਾਰੋ ਦੀਪਾ। ਤੇ ਉਹ ਦੀਵਾ ਕਿਸੇ ਬਿਲਡਿੰਗ 'ਚ ਨਹੀਂ ਜਗਣਾ, ਕਿਸੇ ਮੰਦਰ 'ਚ ਨਹੀਂ ਜਗਣਾ, ਕਿਸੇ ਥੜੀ ਤੇ ਨਹੀਂ ਜਗਣਾ, ਕਿਸੇ ਮੜ੍ਹੀ ਤੇ ਨਹੀਂ ਜਗਣਾ। ਉਹ ਆਪਣੇ ਅੰਤਸ਼ਕਰਨ ਵਿੱਚ ਜਗਣਾ। ਉਹ ਮਿੱਟੀ ਦਾ ਨਹੀਂ ਹੋਣਾ, ਉਹ ਘਿਓ ਦਾ ਨਹੀਂ ਹੋਣਾ, ਉਹ ਤੇਲ ਦਾ ਨਹੀਂ ਹੋਣਾ, ਉਹ ਰੂੰ ਦੀ ਵੱਟੀ ਦਾ ਨਹੀਂ ਹੋਣਾ, ਉਹ ਗੁਰੂ ਦੇ ਸ਼ਬਦ ਦਾ ਹੋਣਾ, ਗੁਰੂ ਦੇ ਸ਼ਬਦ ਦਾ ਹੋਣਾ। ਤੇ ਅੱਜ ਦੀ ਦੀਵਾਲੀ ਤੋਂ ਬਾਅਦ ਗੁਰੂ ਦੇ ਸ਼ਬਦ ਦਾ ਦੀਵਾ ਸਾਡੀ ਜ਼ਿੰਦਗੀ ਨੂੰ ਰੋਸ਼ਨ ਕਰੇ, ਹਨੇਰਾ ਖਤਮ ਹੋ ਜਾਏ। ਗੁਰ ਗਿਆਨ ਦਾ ਹੋਣਾ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ। ਕਰੋੜਾਂ ਦੀਵੇ ਜਗ ਰਹੇ ਆ, ਹਨੇਰਾ ਨਹੀਂ ਮਿਟ ਰਿਹਾ। ਕਾਲੀ ਰਾਤ ਅੱਜ ਮੱਸਿਆ ਦੀ, ਲਗਭਗ ਦੀਵਾਲੀ ਨਾਲ ਹੀ ਮੱਸਿਆ ਜੁੜੀ ਹੁੰਦੀ ਹੈ, ਭਾਵੇਂ ਉਸ ਰਾਤ ਦਿਨ ਆ ਜੇ, ਭਾਵੇਂ ਅਗਲੇ ਦਿਨ ਆ ਜੇ। ਹੁੰਦਾ ਕਾਲਖ ਦਾ ਹੀ ਪੱਖ ਹੈ, ਹਨੇਰੇ ਦਾ ਹੀ ਪੱਖ ਹੈ। ਇਹ ਜਗਾਏ ਹੋਏ ਕਰੋੜਾਂ ਦੀਵੇ ਸਾਡੇ ਆਲੇ ਦੁਆਲੇ ਹਨੇਰਾ ਨਹੀਂ ਸੋਖ ਰਹੇ, ਪਰ ਜਿੱਦਣ ਜ਼ਿੰਦਗੀ 'ਚ ਇੱਕ ਦੀਵਾ ਜਗ ਗਿਆ, ਉਦਣ ਜਿੰਨੀਆਂ ਮਰਜ਼ੀ ਮੱਸਿਆ ਆਉਣ, ਜੀਵਨ ਰੋਸ਼ਨ ਰਹੇਗਾ।